ਹੈਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ। ਮੇਰਾ ਨਾਮ ਸੈਮ ਤੇ ਆਪਾਂ ਇੱਥੇ ਹੈਗੇ ਆ ਸਿੰਗਾਪੁਰ ਦੇ ਵਿੱਚ ਆ ਇਸ ਵਕਤ, ਤੇ ਆਸਟ੍ਰੇਲੀਆ ਪਰਥ ਤੋਂ ਆਏ ਸੀਗੇ ਤੇ ਅੱਜ ਆਪਣਾ ਇੱਥੇ ਲਾਸਟ ਦਿਨ ਆ। ਲਾਈਕ ਆਪਾਂ ਇੱਥੇ ਅਰਾਊਂਡ ਨੌ ਰਾਤਾਂ ਤੇ ਦਸ ਦਿਨ ਸਪੈਂਡ ਕੀਤੇ, ਅੱਜ ਆਪਣਾ ਹੈਗਾ ਦਸਵਾਂ ਦਿਨ, ਠੀਕ ਆ। ਤੇ ਅੱਜ ਆਪਾਂ ਤੁਹਾਨੂੰ ਦਿੰਨੇ ਆ, ਅਗਰ ਤੁਸੀਂ ਸਿੰਗਾਪੁਰ ਆ ਰਹੇ ਹੋ ਤਾਂ ਤੁਸੀਂ ਹੋਟਲ ਹੋਟਲ ਲੈਣਾ ਵਾ ਤੇ ਹੋਟਲ ਦੇ ਬਾਰੇ ਵਰੀਡ ਹੋ ਨਾ, ਤਾਂ ਮੈਂ ਤੁਹਾਨੂੰ ਆਪਣੇ ਹੋਟਲ ਦਾ ਰਿਵਿਊ ਦੇ ਦਿੰਦਾ ਵਾਂ, ਤੇ ਜੇਕਰ ਹੋ ਸਕਿਆ, ਤੁਹਾਨੂੰ ਲੱਗਾ ਤਾਂ ਤੁਸੀਂ ਇਹ ਹੋਟਲ ਲੈ ਸਕਦੇ ਹੋ। ਇਹਦੇ ਵਿੱਚ ਮੈਂ ਤੁਹਾਨੂੰ ਕਵਰ ਕਰੂੰਗਾ, ਤੁਹਾਨੂੰ ਦੱਸੂੰਗਾ ਕਿ ਆਪਣਾ ਹੋਟਲ ਕਿੰਨੇ ਦਾ ਸੀ, ਲੋਕੇਸ਼ਨ ਕਿਹੋ ਜਿਹੀ ਹੈ, ਇੱਥੋਂ ਦਾ ਸਟਾਫ ਕਿਹੋ ਜਿਹਾ ਸੀ, ਰਿਵਿਊ ਦੇ ਦਿੰਦਾ ਸਾਰਾ ਹੋਟਲ ਦਾ, ਤੇ ਜੇਕਰ ਤੁਸੀਂ ਕਿਵੇਂ ਬੁੱਕ ਕਰਨਾ, ਤੇ ਅਗਰ ਤੁਸੀਂ ਵੀ ਇੱਥੇ ਸਿੰਗਾਪੁਰ ਦੇ ਵਿੱਚ ਆਉਣਾ ਵਾ ਦੋ ਚਾਰ ਰਾਤਾਂ ਲਈ ਜਾਂ ਪੰਜ ਰਾਤਾਂ ਲਈ ਜਾਂ ਜਿੰਨਾ ਟਾਈਮ ਮਰਜ਼ੀ ਲਈ ਆਉਣਾ ਨਾ ਇੱਥੇ, ਤਾਂ ਤੁਹਾਨੂੰ ਹੋਟਲ ਦਾ ਰਿਵਿਊ ਦੇ ਦੇਣਾ, ਤੁਹਾਨੂੰ ਆਈਡੀਆ ਹੋ ਜੇ। ਤੇ ਆਪਾਂ ਬਈ ਸਭ ਤੋਂ ਪਹਿਲਾਂ ਤਾਂ ਬਾਹਰ ਵਿਖਾ ਦਿੰਦੇ ਤੁਹਾਨੂੰ ਬਾਹਰ ਨਾ, ਮੈਂ ਜਿਹੜਾ ਬਾਹਰੋਂ ਆ ਆਪਾਂ ਕਿਉਂਕਿ ਇੱਥੇ ਆਲਰੇਡੀ ਚੈੱਕ ਆਊਟ ਕਰ ਰਹੇ ਆ, ਤੇ ਇਸ ਕਰਕੇ ਮੈਂ ਤੁਹਾਨੂੰ ਥੱਲੋਂ ਜਾ ਕੇ ਬਾਹਰੋਂ ਵਿਖਾ ਦਿੰਦਾ ਹੋਟਲ ਕਿੱਦਾਂ ਦਾ। ਆਹ ਆਪਣੀ ਗਲੀ ਆ, ਠੀਕ ਆ। ਆਪਾਂ ਨੂੰ ਮਿਲਿਆ ਸੀ ਅੱਠਵਾਂ ਫਲੋਰ, ਤੇ ਆਹ ਸਾਹਮਣੇ ਇੱਥੇ ਸਿੰਗਾਪੁਰ ਦੇ ਵਿੱਚ ਨਾ ਤੁਹਾਨੂੰ ਸਾਰੇ ਇਦਾਂ ਦੇ ਮਿਲਣਗੇ ਬਿਲਡਿੰਗਾਂ, ਦੇਖ ਲਓ। ਉਹ ਸਾਹਮਣੇ ਵੀ ਇੱਕ ਹੋਟਲ ਆ, ਆ ਵੀ ਹੋਟਲ ਆ, ਠੀਕ ਆ। ਇਦਾਂ ਕਰਕੇ ਆ ਬਾਹਰ ਆਪਣਾ ਅੱਠਵਾਂ ਫਲੋਰ ਆ। ਹੁਣ ਆਪਾਂ ਕਮਰੇ ਦੀ ਗੱਲ ਕਰਦੇ ਥੋੜੀ ਜੀ। ਬਈ ਜਿਹੜਾ ਕਮਰਾ ਆਪਣਾ ਸਿੰਗਾਪੁਰ ਦੇ ਵਿੱਚ ਕਮਰਿਆਂ ਦਾ ਕੀ ਸੀ ਨਾ, ਕਮਰੇ ਚਾਹੇ ਤੁਸੀਂ ਵਧੀਆ ਤੋਂ ਵਧੀਆ ਹੋਟਲ ਵੀ ਲੈ ਲਓ, ਅਗਰ ਆਪਾਂ ਆਪਦੇ ਬਜਟ ਦੇ ਵਿੱਚ ਲੈਣਾ, ਲਾਈਕ ਆਪਣਾ ਬਜਟ ਹੈਗਾ up to ten thousand rupees ਹੈ ਨਾ, ਜਾਂ ਦੋ ਸੌ ਡਾਲਰ ਤੱਕ ਦਾ, ਤਾਂ ਆਪਾਂ ਨੂੰ ਰੂਮ ਛੋਟੇ ਹੀ ਮਿਲਣੇ ਇੱਥੇ। ਉਹ ਆਪਣੇ ਜਿਹੜੇ ਪ੍ਰੀਮੀਅਮ ਰੂਮ ਆ ਨਾ, ਉਹ ਉਹ ਜ਼ਿਆਦਾ ਮਹਿੰਗੇ ਆ, ਉਹ ਫਿਰ ਮਹਿੰਗੇ ਜ਼ਿਆਦਾ ਚੱਲ ਜਾਂਦੇ। ਉਹ ਇੱਕ ਅੱਧੀ ਰਾਤ ਲਈ ਤਾਂ ਚੱਲ ਜਾਂਦੇ ਆ, ਪਰ ਜੇ ਆਪਾਂ ਜ਼ਿਆਦਾ ਦਿਨ ਲਾਉਣੇ ਨਾ ਫੇਰ ਨਹੀਂ ਚੱਲਦੇ। ਅਤੇ ਆਪਾਂ ਨੂੰ ਰੂਮ ਦੇ ਵਿੱਚ ਆਹ ਦੇਖ ਲਓ ਬਈ, ਰੂਮ ਦੇ ਵਿੱਚ ਆਪਾਂ ਨੂੰ ਇੱਕ ਛੋਟ ਇੱਕ ਨੋਰਮਲ ਡਬਲ ਸਾਈਜ਼ ਬੈੱਡ ਆ, ਅਤੇ ਆਹ ਆਪਾਂ ਨੂੰ ਬਲੈਂਕਟ ਵਗੈਰਾ ਮਿਲ ਗਿਆ ਵਾ, ਠੀਕ ਆ। ਅਤੇ ਬੈੱਡ ਡੀਸੈਂਟ ਆ ਆਪਣਾ, ਦੋ ਬੰਦਿਆਂ ਲਈ ਠੀਕ ਆ। ਅਤੇ ਬਾਕੀ ਇਹ ਤੋਂ ਬਾਅਦ ਇੱਧਰ ਗੱਲ ਕਰ ਲੈਂਦੇ ਆਪਾਂ, ਟੀ ਵੀ ਲੱਗਾ ਹੈ ਸਾਈਡ 'ਤੇ। ਟੀ ਵੀ ਦੇ ਵਿੱਚ ਅਗਰ ਤੁਸੀਂ ਇੱਥੇ ਆਉਂਦੇ ਹੋ, ਵਾਈਫਾਈ ਤੁਹਾਨੂੰ ਚਾਹੀਦਾ ਨਾ, ਅਤੇ ਵਾਈਫਾਈ ਦਾ ਜਿਹੜਾ ਪਾਸਵਰਡ ਆ ਉਹ ਟੀ ਵੀ ਦੇ ਵਿੱਚ ਹੁੰਦਾ ਵਾ, ਅਤੇ ਜਿਹੜੀ ਵਾਈਫਾਈ ਦੀ ਸਪੀਡ ਆ ਉਹ ਵੀ ਬਹੁਤ ਵਧੀਆ ਵਾ, ਇਹ ਨਹੀਂ ਗਾ ਕਿ ਮਤਲਬ ਘੱਟ ਵੱਧ ਨਹੀਂ ਹੁੰਦੀ, ਨੋਰਮਲ ਇੱਕ ਡੀਸੈਂਟ ਸਪੀਡ ਆ। ਅਤੇ ਦੂਸਰਾ ਇੱਧਰ ਸਾਈਡ 'ਤੇ ਤੁਹਾਨੂੰ ਪਿਛਲੇ ਹੋਟਲ ਦੇ ਵਿੱਚ ਸਾਨੂੰ ਕੈਟਲ ਨਹੀਂ ਮਿਲੀ ਸੀਗੀ ਚਾਹ ਵਾਲੀ, ਇਹਦੇ ਵਿੱਚ ਸਾਨੂੰ ਚਾਹ ਵਾਲੀ ਕੈਟਲ ਵੀ ਮਿਲੀ ਆ, ਠੀਕ ਆ। ਅਤੇ ਬਾਕੀ ਦੋ ਕੱਪ ਵਗੈਰਾ ਮਿਲ ਗਏ ਅਤੇ ਨਾਲ ਆਹ ਮਿਲ ਗਿਆ ਚਾਹ ਦਾ ਸਮਾਨ। ਅਤੇ ਇੱਥੇ ਤੁਹਾਨੂੰ ਜਿਹੜਾ ਦੁੱਧ ਆ, ਦੁੱਧ ਤੁਹਾਨੂੰ ਆਪ ਲੈ ਕੇ ਆਉਣਾ ਪਊਗਾ ਅਗਰ ਤੁਸੀਂ ਚਾਹ ਵਗੈਰਾ ਬਣਾਉਣੀ, ਇਹਨਾਂ ਨੇ ਸਿਰਫ ਤੁਹਾਨੂੰ ਪਾਣੀ ਦੇਣਾ, ਠੀਕ ਆ। ਅਤੇ ਦੂਸਰੇ ਨੰਬਰ 'ਤੇ ਇਹ ਤੋਂ ਬਾਅਦ ਆਪਾਂ ਨੂੰ ਇੱਕ ਟੈਲੀਫੋਨ, ਜੇਕਰ ਆਪਾਂ ਨੂੰ ਹੈਲਪ ਚਾਹੀਦੀ ਹੈ ਥੱਲੇ ਤਾਂ ਇੱਥੇ ਜ਼ੀਰੋ ਨੰਬਰ ਡਾਇਲ ਕਰੋ, ਤੁਹਾਡੀ ਹੈਲਪ ਹੋ ਜੂਗੀ। ਅਤੇ ਇੱਥੇ ਇਹਦੇ ਵਿੱਚ ਆਪਾਂ ਨੂੰ ਮਿਲ ਜਾਂਦੀ ਇੱਕ ਡਰਾਇਰ, ਡਰਾਇਰ ਮਿਲ ਗਈ। ਅਤੇ ਇੱਥੇ ਆਪਾਂ ਨੂੰ ਛੋਟੀ ਜਿਹੀ ਇੱਕ ਫਰਿੱਜ ਆ, ਛੋਟੀ ਜਿਹੀ, ਠੀਕ ਆ। ਅਤੇ ਇੱਥੇ ਇੱਕ ਆਪਾਂ ਨੂੰ ਮਿਲ ਜਾਂਦਾ ਲੋਕਰ, ਅਗਰ ਤੁਸੀਂ ਆਪਦਾ ਸਮਾਨ ਸਮੂਨ ਰੱਖਣਾ, ਤੇ ਇਹ ਲੋਕਰ ਦਾ ਕੋਡ ਆ ਜਿਹੜਾ ਉਹ ਤੁਸੀਂ ਆਪ ਆਪਦੇ ਹਿਸਾਬ ਨਾਲ ਸੈੱਟ ਕਰੋਗੇ, ਤੁਹਾਨੂੰ ਮਤਲਬ ਉਹ ਨਹੀਂ ਦੇਣਗੇ, ਤੁਸੀਂ ਆਪਦੇ ਹਿਸਾਬ ਨਾਲ ਜੋ ਲੋਕ ਸੈੱਟ ਕਰਨਾ ਤੁਸੀਂ ਕਰਕੇ ਇਹ 'ਚ ਆਪਦਾ ਸਮਾਨ ਰੱਖੋ ਅਤੇ ਇਹਨੂੰ ਕਰ ਦਿਓ ਲੋਕ। ਆਹ ਹੋ ਗਿਆ ਛੋਟਾ ਜਿਹਾ ਰੂਮ ਆ, ਅਤੇ ਇੱਥੇ ਏਅਰ ਕੰਡੀਸ਼ਨਰ ਲੱਗਾ ਹੋਇਆ ਵਾ, ਅਤੇ ਇਹਦਾ ਰਿਮੋਟ ਵੀ ਆਪਣਾ ਇੱਥੇ ਹੀ ਹੁੰਦਾ ਵਾ, ਸਾਰਾ ਨੇੜੇ ਤੇੜੇ ਪਿਆ ਹੁੰਦਾ ਵਾ।
ਜਿਹੜੇ ਸਿੰਗਾਪੁਰ ਦੇ ਹੋਟਲ ਦੇ ਕਮਰੇ ਆ ਨਾ, ਕਮਰਿਆਂ ਦੇ ਵਿੱਚ ਬਸ ਇੱਕ ਪ੍ਰੋਬਲਮ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਕਿ ਛੋਟੇ ਬਹੁਤ ਹੁੰਦੇ ਆ, ਤੇ ਇਸ ਕਰਕੇ ਨਾ ਤੁਹਾਨੂੰ ਸਮਾਨ ਸਮੂਨ ਰੱਖਣ ਨੂੰ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ। ਇਹ ਹੋਟਲ ਦੇ ਵਿੱਚ ਸਾਨੂੰ ਇਹੀ ਲੱਗਾ ਕਿ ਥੋੜ੍ਹਾ ਜਿਹਾ ਨਾ ਥੋੜ੍ਹਾ ਜਿਹਾ ਬਸ ਜਿਵੇਂ ਹੁਣ ਦੇਖੋ ਇੱਥੇ ਆ, ਇੱਥੇ ਦੇਖੋ ਹੁਣ ਇੱਥੇ ਫਰਿੱਜ ਆ, ਇੱਥੇ ਹੁਣ ਬੈਗ ਬੂਗ ਰੱਖਣੇ ਸੀ ਤਾਂ ਸਾਨੂੰ ਬੈਗ ਆ ਸ਼ੈਲਫ ਦੇ ਉੱਤੇ ਰੱਖਣੇ ਪਏ, ਠੀਕ ਆ, ਜਾਂ ਫਿਰ ਉੱਤੇ ਰੱਖਣਾ ਪੈਣਾ ਬੈਗ। ਤਾਂ ਇਸ ਕਰਕੇ ਅਸੀਂ ਤਾਂ ਇੱਥੇ ਆਹ ਸ਼ੈਲਫ ਦੇ ਉੱਤੇ ਰੱਖਤੇ ਸੀਗੇ। ਤਾਂ ਆਹ ਇੱਧਰ ਆ। ਤੇ ਉਦੋਂ ਬਾਅਦ ਆਪਾਂ ਇੱਧਰ ਗੱਲ ਕਰ ਲੈਂਦੇ ਹਾਂ। ਇੱਧਰ ਆਪਣਾ ਹੈਗਾ ਇੱਕ ਛੋਟਾ ਜਿਹਾ ਬਾਥਰੂਮ ਆ, ਨਾਲ ਬਣਿਆ ਟੋਇਲਟ ਬਾਥਰੂਮ। ਇਹਦੀ ਮੈਂ ਲਾਈਟ ਜਗਾ ਦਾਂ ਪਹਿਲਾਂ ਤਾਂ ਤੁਹਾਨੂੰ। ਆਹ ਦੇਖ ਲਓ, ਛੋਟਾ ਜਿਹਾ ਬਾਥਰੂਮ ਆ। ਇਹਦੇ ਵਿੱਚ ਤੁਹਾਨੂੰ ਟੂਥਬਰਸ਼ ਤੇ ਪੇਸਟ ਵਗੈਰਾ ਤੁਹਾਨੂੰ ਨਾਲ ਮਿਲ ਜਾਣਗੇ, ਦੋ ਮਿਲਣਗੇ, ਦੋ ਬਰੱਸ਼, ਦੋ ਟੂਥਪੇਸਟ, ਠੀਕ ਆ। ਤੇ ਆਹ ਟੋਇਲਟ ਛੋਟੀ ਜੀ ਨਾਰਮਲ ਇੱਕ ਡੀਸੈਂਟ ਸਾਈਜ਼ ਦੀ ਆ, ਮਤਲਬ ਇੱਕ ਨਾਰਮਲ ਐਵਰੇਜ ਠੀਕ ਆ। ਤੇ ਇੱਥੇ ਤੁਹਾਨੂੰ ਜਿਹੜਾ ਟੋਇਲਟ ਪੇਪਰ ਮਿਲਦੇ ਆ, ਠੀਕ ਆ। ਤੁਹਾਨੂੰ ਇੱਥੇ ਪਾਣੀ ਦੀ ਉਹ ਨਹੀਂ ਹੁੰਦੀ, ਇੱਥੇ ਸ਼ਾਵਰ ਨਹੀਂ ਹੁੰਦਾ ਦੂਸਰਾ, ਜਿਵੇਂ ਆਪਣੇ ਇੰਡੀਆ ਦੇ ਵਿੱਚ ਹੁੰਦਾ ਨਾ, ਉਹ ਇੱਥੇ ਨਹੀਂ ਮਿਲਦਾ। ਇਸ ਕਰਕੇ ਤੁਹਾਨੂੰ ਇਹ ਯੂਜ਼ ਕਰਨੇ ਪੈਣਗੇ ਟਾਵਲ ਪੇਪ ਆਲੇ ਪੇਪਰ ਟਾਵਲ ਜਿਹੜੇ ਹੁੰਦੇ ਟੋਇਲਟ ਪੇਪਰ। ਤੇ ਨਾਲ ਤੁਹਾਨੂੰ ਤੌਲੀਏ ਤੋਲੀਏ ਮਿਲ ਜਾਣਗੇ। ਆਹ ਸ਼ਾਵਰ ਹੋ ਗਿਆ ਤੇ ਇੱਥੇ ਤੁਹਾਨੂੰ ਸ਼ੈਂਪੂ ਤੇ ਆਪਦਾ ਬਾਡੀ ਵਾਸ਼ ਵਗੈਰਾ ਮਿਲ ਜੂਗਾ। ਇਹ ਹੋ ਗਿਆ ਇੱਥੋਂ ਦਾ ਰੂਮ ਦਾ ਅੰਦਰਲਾ ਸਾਰਾ ਸੀਨ। ਬਾਹਰ ਜਾ ਕੇ ਬਾਹਰੋਂ ਹੋਟਲ ਦਿਖਾ ਦਿੰਦਾ ਮੈਂ, ਤੇ ਬਾਹਰੋਂ ਜਾ ਕੇ ਇਹ ਕੁਇਕ ਆ, ਥੋੜ੍ਹਾ ਜਿਹਾ ਕੁਇਕ ਰਿਵਿਊ ਆ, ਤੇ ਬਾਹਰੋਂ ਜਾ ਕੇ ਦਿਖਾ ਦਿੰਦਾ ਮੈਂ ਕਿ ਇਹਦੇ ਵਿੱਚ ਆਪ ਨੂੰ ਕਿੰਨੇ ਦਾ ਮਿਲਿਆ ਰੂਮ, ਤੁਹਾਨੂੰ ਲੈਣਾ ਚਾਹੀਦਾ ਨਹੀਂ ਲੈਣਾ ਚਾਹੀਦਾ, ਤੇ ਕਿਹੜਾ ਏਰੀਆ ਵਾ। ਮੈਂ ਥੱਲੇ ਚੱਲਦਾ ਹੁਣ ਆਪਾਂ, ਠੀਕ ਆ। ਤੇ ਆਪਾਂ ਚੱਲਦੇ ਹਾਂ ਥੱਲੇ। ਆਪਾਂ ਆਲਰੇਡੀ ਇੱਕ ਵਾਰੀ ਚੈੱਕ ਆਊਟ ਕਰਨ ਲੱਗੇ, ਇਸ ਕਰਕੇ ਵੇਖ ਲਈਏ, ਡਬਲ ਚੈੱਕ ਕਰ ਲਈਏ, everything is okay, all good. ਤੇ ਆਹ ਕਾਰਡ ਕਾਰਡ ਨੂੰ ਕੱਢ ਦਾਂਗੇ, ਕਮਰੇ ਦੀ ਲਾਈਟ ਬੰਦ ਹੋ ਜੂਗੀ ਤੇ ਉਸ ਤੋਂ ਬਾਅਦ ਬਸ ਆਪਾਂ ਚਲੀਏ ਬਾਹਰ। ਆਪਾਂ ਕਾਰਡ ਉਹਨਾਂ ਨੂੰ ਥੱਲੇ ਜਮ੍ਹਾਂ ਕਰਾ ਦੇਣਾ। ਆਪਣਾ ਰੂਮ ਸੀਗਾ ਅੱਠ ਸੌ ਅੱਠ, ਇਹ ਅੱਠਵੀਂ ਮੰਜ਼ਿਲ 'ਤੇ ਆ, ਠੀਕ ਆ। ਅੱਠ ਸੌ ਸੱਤ, ਅੱਠ ਸੌ ਛੇ, ਅੱਠ ਸੌ ਪੰਜ, ਚਾਰ ਤਿੰਨ ਦੋ। ਆਪਾਂ ਚੱਲਦੇ, ਇੱਥੇ ਲੱਗੀ ਲਿਫਟ, ਤੁਹਾਨੂੰ ਪੌੜੀਆਂ ਚੜ੍ਹਨ ਦੀ ਲੋੜ ਨਹੀਂ ਗੀ। ਲਿਫਟ ਨੱਪੋ ਤੇ ਆਪਾਂ ਚੱਲਾਂਗੇ ਸਿੱਧਾ ਪਹਿਲੇ ਫਲੋਰ 'ਤੇ। ਤੇ ਪਹਿਲੇ ਫਲੋਰ 'ਤੇ ਹੈਗੀ ਰਿਸੈਪਸ਼ਨ, ਤੇ ਰਿਸੈਪਸ਼ਨ ਤੋਂ ਬਾਅਦ ਬਾਹਰ ਚੱਲਦੇ ਬਸ ਆਪਾਂ ਇੱਕ ਵਾਰੀ ਕਾਰਡ ਦੇ ਦਈਏ ਉਹਨੂੰ। ਆਪਣੀ ਲਿਫਟ ਬਈ ਚੱਲੀ ਥੱਲੇ। ਤੇ ਇੱਕ ਤੁਹਾਨੂੰ ਹੈਕ ਦੱਸਦਾ ਮੈਂ, ਉਹ ਐਂਡ ਤੇ ਦੱਸਦਾ ਵਾਂ ਤੁਹਾਨੂੰ ਕਿ ਕਮਰਾ ਜੇਕਰ ਤੁਸੀਂ ਆਨਲਾਈਨ ਬੁੱਕ ਕਰਦੇ ਹੋ ਨਾ, ਆਨਲਾਈਨ ਤੁਹਾਨੂੰ ਇਹ ਕਮਰਾ ਮਹਿੰਗੇ ਮਿਲਦੇ ਆ ਆਲੇ ਹੋਟਲਾਂ ਦੇ ਵਿੱਚ। ਆਪਾਂ ਨੂੰ ਸਸਤਾ ਕਮਰਾ ਕਿਵੇਂ ਮਿਲ ਸਕਦਾ, ਉਹ ਮੈਂ ਤੁਹਾਨੂੰ ਦੱਸਦਾ ਵਾਂ ਹੁਣੇ ਇੱਕ ਮਿੰਟ 'ਚ। ਉਹ ਬੈਠੀ ਨਰਦੀਪ ਲਾਤਾ ਕਾਲ, ਆਲ ਗੁੱਡ। ਹਾਈ, eight zero eight ਯਾ ਵੀ ਆਰ ਰਿਸੈਪਸ਼ਨ ਹੈ ਇੱਥੇ ਨਿੱਕੀ ਜੀ, ਚੌਵੀ ਘੰਟੇ ਅਵੇਲੇਬਲ ਆ ਤੁਸੀਂ ਚਲੋ।
Checking out.
All good, thank you, see ya, bye. ਠੀਕ ਆ, ਆਹ ਛੋਟੀ ਜਿਹੀ ਰਿਸੈਪਸ਼ਨ ਸੀਗੀ ਤੇ ਚੌਵੀ ਘੰਟੇ ਓਪਨ ਹੁੰਦੀ ਆ। ਤੇ ਇੱਕ ਚੀਜ਼ ਤੁਹਾਨੂੰ ਦੱਸ ਦਿੰਦਾ ਵਾਂ ਕਿ ਮੰਨ ਲਓ ਤੁਹਾਡੀ ਫਲਾਈਟ ਹੈਗੀ ਆ ਸ਼ਾਮ ਦੀ ਚਾਰ ਪੰਜ ਵਜੇ ਦੀ, ਛੇ ਵਜੇ ਦੀ, ਤੇ ਚੈੱਕ ਆਊਟ ਜਿਹੜਾ ਹੁੰਦਾ ਨਾ ਉਹ ਗਿਆਰਾਂ ਵਜੇ ਚੈੱਕ ਆਊਟ ਹੋ ਜਾਂਦਾ। ਗਿਆਰਾਂ ਵਜੇ ਚੈੱਕ ਆਊਟ ਮੰਨ ਲਓ ਤੁਸੀਂ ਕਰਨਾ ਨਾ, ਇੱਥੇ ਹਰ ਸਾਰੇ ਹੋਟਲਾਂ ਦੇ ਵਿੱਚ ਨਾ ਤੁਹਾਨੂੰ ਗਿਆਰਾਂ ਵਜੇ ਚੈੱਕ ਆਊਟ ਕਰਨਾ ਪੈਂਦਾ ਤੇ ਚੈੱਕ ਇਨ ਹੁੰਦਾ ਤਿੰਨ ਵਜੇ। ਤੇ ਮੰਨ ਲਓ ਤੁਸੀਂ ਹੁਣ ਚੈੱਕ ਆਊਟ ਕਰ ਰਹੇ ਹੋ ਤੇ ਤੁਹਾਡੀ ਫਲਾਈਟ ਹੈਗੀ ਰਾਤ ਦੀ, ਤਾਂ ਤੁਸੀਂ ਕੀ ਕਰ ਸਕਦੇ ਹੋ, ਹਰੇਕ ਹੋਟਲ ਵਾਲੇ ਕੀ ਕਰਦੇ, ਤੁਹਾਡਾ ਸਮਾਨ ਨਾ ਉੱਥੇ ਰੱਖ ਲੈਂਦੇ ਆ ਚਾਰ ਪੰਜ ਘੰਟਿਆਂ ਲਈ, ਛੇ ਘੰਟਿਆਂ ਲਈ, ਕਿਉਂਕਿ ਤੁਸੀਂ ਇੱਥੇ ਘੁੰਮਣਾ ਫਿਰਨਾ ਹੁੰਦਾ ਤੇ ਇਸ ਕਰਕੇ ਤੁਹਾਡਾ ਸਮਾਨ ਨਾਲ ਹੁੰਦਾ, ਤਾਂ ਉਹ ਇੱਥੇ ਰੱਖ ਲੈਣਗੇ। ਤੇ ਜਦੋਂ ਤੁਸੀਂ ਜਾਣਾ ਵਾ, ਜਦੋਂ ਤੁਹਾਡੀ ਫਲਾਈਟ ਹੋਊਗੀ, ਤੁਸੀਂ ਇੱਥੇ ਆਓ ਹੋਟਲ 'ਚ ਦੁਬਾਰਾ ਤੇ ਇੱਥੋਂ ਆਪਦਾ ਸਮਾਨ ਲੈ ਜਾਓ ਦੁਬਾਰਾ ਚੱਕ ਕੇ, ਜੇ ਤੁਹਾਨੂੰ ਨੇੜੇ ਪੈਂਦਾ। ਜੇਕਰ ਦੂਰ ਆ ਤਾਂ ਫਿਰ ਨਾਲ ਪਹਿਲਾਂ ਹੀ ਚੱਕ ਲਓ। ਜਿਵੇਂ ਹੁਣ ਆਪਣੀ ਫਲਾਈਟ ਆ, ਆਪਣੀ ਫਲਾਈਟ ਹੈਗੀ ਆ ਸਾਢੇ ਤਿੰਨ ਵਜੇ ਦੀ ਤੇ ਆਲਰੇਡੀ ਸਾਢੇ ਗਿਆਰਾਂ ਹੋ ਗਏ ਹੋਏ ਆ, ਤੇ ਆਪਾਂ ਇੱਥੋਂ ਜਾਵਾਂਗੇ ਤੇ ਆਪਾਂ ਨੂੰ ਘੰਟਾ ਤਾਂ ਜਾਣ ਤੇ ਲੱਗ ਜਾਣਾ airport ਤੇ ਨਾ, ਤੇ ਇਸ ਕਰਕੇ ਆਪਣਾ ਉਹ ਪੂਰਾ ਪੂਰਾ ਟਾਈਮ ਆ। ਪਰ ਪਿਛਲੇ ਹੋਟਲ ਦੇ ਵਿੱਚ ਆਪਾਂ ਕੀ ਕੀਤਾ ਸੀ, ਪਿਛਲੇ ਹੋਟਲ ਦੇ ਵਿੱਚ ਆਪਾਂ ਰੱਖਤਾ ਸੀਗਾ ਸਮਾਨ ਹੋਟਲ ਦੇ ਵਿੱਚ ਤੇ ਆਪਾਂ ਬਾਹਰ ਘੁੰਮ ਫਿਰ ਕੇ ਫਿਰ ਦੁਬਾਰਾ ਆ ਗਏ। Nardeep, how was your trip?
Nice.
Nice?
Nice.
Ready to go home?
No.
<laughs> No no no, ਨੌ ਦਿਨ ਹੋ ਗਏ ਆਪਾਂ ਨੂੰ।
I wanna enjoy more.
ਤੇ ਆ ਬਾਹਰੋਂ ਥੋੜਾ ਜਿਹਾ ਹੋਟਲ ਦੀ ਗਲੀ ਵਿਖਾ ਦਿੰਦੇ ਆਪਾਂ ਆਪਾਂ ਪਹਿਲਾਂ ਤਾਂ ਆਹ ਦੇਖ ਲਓ ਗਲੀ, ਆਹ ਗਲੀ ਸੀਗੀ ਆਪਣੀ ਜਿੱਥੇ ਆਪਾਂ ਹੋਟਲ ਲਿੱਤਾ। ਆ ਵੀ ਹੋਟਲ ਆ, ਆ ਵੀ ਹੋਟਲ ਆ, ਉਹ ਜੋ ਚਾਰ ਹੋਟਲ ਹੋਣੇ। ਤੇ ਜਿਹੜਾ ਆਪਣਾ ਹੋਟਲ ਸੀਗਾ, ਆਪਣੇ ਹੋਟਲ ਦਾ ਨਾਮ ਹੈਗਾ ਇਕਾਸੀ hotel, ਇਕਾਸੀ ਪ੍ਰੀਮੀਅਮ hotel ਇਕਾਸੀ। ਆਹ ਦੇਖ ਲਓ ਆਹ ਬਿਲਡਿੰਗ, ਠੀਕ ਆ, ਆਹ ਬਿਲਡਿੰਗ ਆ। ਆਪਣਾ ਹੈਗਾ ਅੱਠਵੇਂ ਨੰਬਰ ਤੇ ਫਲੋਰ ਆ, ਅੱਠਵੇਂ ਨੰਬਰ ਤੇ ਆਪਾਂ ਨੂੰ ਦਿੱਤਾ ਸੀ ਕਮਰਾ hotel ਇਕਾਸੀ। ਤੇ ਆਹ ਗਲੀ ਸੀਗੀ ਸਾਰੀ, ਉਹ ਉਧਰ ਪਰਾਂ ਬਾਜ਼ਾਰ ਆ। ਹੁਣ ਮੈਂ ਦੱਸਦਾ ਵਾਂ ਕਿ ਇਹਦੇ ਬਾਰੇ ਹੋਟਲ, ਜਿਹੜਾ hotel ਇਕਾਸੀ ਆ ਨਾ ਬਈ, ਸਿੰਗਾਪੁਰ ਦੇ ਵਿੱਚ ਤੁਸੀਂ ਜਿੱਥੇ ਮਰਜ਼ੀ ਜਾਓਗੇ ਨਾ, ਤੁਹਾਨੂੰ hotel ਇਕਾਸੀ ਦੀ ਇੱਕ ਇਹਨਾਂ ਦੀ ਫਰੈਂਚਾਈਜ਼ ਆ। ਮਤਲਬ ਕਿ ਤੁਹਾਨੂੰ ਜਿਵੇਂ ਆਪਣੇ ਮਹੱਲੇ ਹੁੰਦੇ ਆ, ਆਸਟ੍ਰੇਲੀਆ ਦੇ ਵਿੱਚ ਸਬਰਬ ਹੁੰਦੇ ਆ, ਤਾਂ ਹਰੇਕ ਸਬਰਬ ਦੇ ਵਿੱਚ ਜਾਂ ਕਹਿ ਲਓ ਦੋ ਚਾਰ ਛੱਡ ਕੇ ਤੁਹਾਨੂੰ ਇਹ hotel ਇਕਾਸੀ ਮਿਲਦੇ ਰਹਿਣਗੇ। ਮੇਰੇ ਅਕੋਰਡਿੰਗ ਅਗਰ ਤੁਸੀਂ ਇੱਥੇ ਆਸਟ੍ਰੇਲੀਆ ਸਿੰਗਾਪੁਰ ਦੇ ਵਿੱਚ ਟਰੈਵਲ ਕਰਨਾ ਚਾਹੁੰਦੇ ਹੋ ਨਾ, ਤਾਂ ਤੁਸੀਂ ਹੋਰ ਕਿਸੇ ਹੋਟਲ 'ਚ ਜਾਣ ਦੀ ਤੁਹਾਨੂੰ ਲੋੜ ਨਹੀਂ ਗੀ। ਮੇਰੇ ਅਕੋਰਡਿੰਗ ਤੁਸੀਂ ਜਿੰਨੇ ਵੀ hotel ਇਕਾਸੀ ਹੈ ਨਾ ਇੱਥੇ ਆਸੇ-ਪਾਸੇ, ਤੁਸੀਂ ਕਿਸੇ ਵੀ hotel ਇਕਾਸੀ ਦੇ ਵਿੱਚ stay ਕਰ ਸਕਦੇ ਹੋ। ਤੇ ਬਾਕੀ ਰਹੀ ਗੱਲ ਕਿੱਥੇ stay ਕਰਨਾ, ਜਿਵੇਂ ਹੁਣ ਇਹ ਹੋਟਲ ਆ ਜਿਹੜਾ ਸਿੰਗਾਪੁਰ ਆ ਨਾ, ਸਿੰਗਾਪੁਰ ਬਹੁਤ ਜ਼ਿਆਦਾ ਛੋਟਾ ਵਾ, ਇਸ ਕਰਕੇ ਤੁਸੀਂ ਚਾਹੇ ਨਾਰਥ ਦੇ ਵਿੱਚ, ਚਾਹੇ ਈਸਟ, ਸਾਊਥ, ਮਿਡਲ, ਜਿੱਥੇ ਤੁਹਾਨੂੰ hotel ਇਕਾਸੀ ਸਸਤਾ ਮਿਲਦਾ ਨਾ, ਤੁਸੀਂ ਉੱਥੇ ਰਹਿ ਸਕਦੇ ਹੋ, ਕਿਉਂਕਿ ਸਾਰਾ ਕਨੈਕਟਡ ਆ ਟ੍ਰੇਨ ਸਟੇਸ਼ਨ ਦੇ ਨਾਲ ਤੇ ਆਪਣਾ ਬੱਸਾਂ ਦੇ ਨਾਲ, ਠੀਕ ਆ। ਤੇ ਤੁਹਾਨੂੰ ਕਿਤੇ ਵੀ ਜਾਣ ਲਈ ਨਾ ਪੰਦਰਾਂ ਵੀਹ ਮਿੰਟ, ਅੱਧਾ ਘੰਟਾ ਲੱਗਦਾ। ਤੇ ਜਿਹੜੇ ਹੁੰਦੇ ਆ ਬੱਸ ਸਟੇਸ਼ਨ ਤੇ ਟ੍ਰੇਨ ਸਟੇਸ਼ਨ, ਉਹ ਹਰੇਕ ਹੋਟਲ ਦੇ ਨੇੜੇ ਤੇੜੇ ਹੁੰਦੇ। ਜਿਵੇਂ ਹੁਣ ਆਹ ਆਪਣਾ ਹੋਟਲ ਸੀ, ਇੱਥੋਂ ਚਾਰ ਮਿੰਟ ਦੀ ਵਾਟ ਤੇ ਟ੍ਰੇਨ ਸਟੇਸ਼ਨ ਉਹ ਹੈਗਾ, ਬੱਸ ਸਟੇਸ਼ਨ ਹੈਗਾ। ਜੇਕਰ ਕੋਈ ਹੋਰ ਹੋਟਲ ਹੋਊਗਾ ਤਾਂ ਉੱਥੇ ਹੋਊਗਾ। ਤੇ ਬਾਕੀ ਜਿਹੜਾ ਇੱਥੋਂ ਦਾ ਸਟਾਫ ਸੀਗਾ, ਸਾਨੂੰ ਤਾਂ ਵਧੀਆ ਲੱਗਾ ਸਟਾਫ, ਸਾਨੂੰ ਤਾਂ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਕਿ ਇੱਦਾਂ ਨਹੀਂ ਲੱਗਾ ਹੋਵੇ ਕਿ ਸਟਾਫ ਮਾੜਾ ਵਾ। ਤੈਨੂੰ ਲੱਗਾ ਕੋਈ ਪ੍ਰੋਬਲਮ?
ਨਹੀਂ, ਨਾਈਸ ਸੀਗਾ ਸਟਾਫ ਸਾਰਾ।
ਹਨਾ, ਸਟਾਫ ਤਾਂ ਵਧੀਆ ਸੀਗਾ। ਤੇ ਬਾਕੀ ਚੌਵੀ ਘੰਟੇ ਹੈਗੀ ਆ ਫੈਸਿਲਿਟੀ ਹੈਗੀ ਆ, ਤੁਸੀਂ ਇਹਨਾਂ ਨੂੰ ਕਾਲ ਕਰੋ, ਫੋਨ ਕਰੋ ਰਿਸੈਪਸ਼ਨ ਦੇ ਉੱਤੇ, ਤੇ ਉਹ ਤੁਹਾਡੀ ਹੈਲਪ ਕਰ ਦਿੰਦੇ ਅਗਰ ਕੋਈ ਵੀ ਚੀਜ਼ ਦੀ ਜ਼ਰੂਰਤ ਹੈਗੀ ਤੁਹਾਨੂੰ। ਬਾਕੀ ਸੇਫਟੀ ਆ ਜਿਹੜੀ ਸਿੰਗਾਪੁਰ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਕਿ ਸੇਫਟੀ ਤਾਂ ਇੱਥੇ ਹੈਗੀ ਹੈ। ਇੱਥੇ ਕਿਤੇ ਵੀ ਚੱਲ ਜਾਓ, ਕਿਸੇ ਵੀ ਜਗ੍ਹਾ ਤੇ ਚੱਲ ਜਾਓ, ਰਾਤ ਨੂੰ ਦਿਨੇ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਊਗੀ। ਆਪਾਂ ਨੂੰ ਕਦੇ ਵੀ ਨਹੀਂ ਰਾਤ ਨੂੰ, ਸਾਨੂੰ ਤਾਂ ਨਹੀਂ ਆਈ, ਨੌ ਦਿਨ ਹੋ ਗਏ ਆਪਾਂ ਨੂੰ ਤਾਂ ਇੱਕ ਵੀ ਜਗ ਇੱਕ ਵੀ ਚੀਜ਼ ਦੀ ਪ੍ਰੋਬਲਮ ਨਹੀਂ ਆਈ ਇੱਥੇ ਰਾਤ ਨੂੰ।
ਆਪਾਂ ਵੈਸੇ ਵੀ ਆਪਾਂ ਇੱਕ ਇੱਕ ਦੋ ਦੋ ਵਜੇ ਆਉਂਦੇ ਰਹੇ ਰਾਤੀ, ਸਾਨੂੰ ਕੋਈ ਪ੍ਰੋਬਲਮ।
ਹਾਂ, ਰਾਤੀ ਦੋ ਦੋ ਵਜੇ ਆਉਂਦੇ ਸੀ ਤੇ ਸੇਫ ਰਿਹਾ ਸਾਰਾ ਕੁਝ, ਠੀਕ ਆ। ਤੇ ਹੁਣ ਆਪਾਂ ਗੱਲ ਕਰਦੇ ਵੀ ਇਹਦੇ ਪ੍ਰਾਈਸ ਦੀ। ਪ੍ਰਾਈਸ ਇਹਦੇ ਵਿੱਚ ਤੁਹਾਨੂੰ ਹੈਕ ਥੋੜ੍ਹਾ ਜਿਹਾ ਦੱਸ ਦਿੰਦਾ ਮੈਂ, ਹੈਕ ਇਹ ਹੈ ਕਿ ਜੇਕਰ ਤੁਸੀਂ ਆਨਲਾਈਨ ਆਪਾਂ ਨੂੰ ਇਹਨੂੰ ਮਤਲਬ ਬੁੱਕ ਕਰਦੇ ਹੋ, ਜਿਵੇਂ ਬੁਕਿੰਗ ਡਾਟ ਕਾਮ ਹੋ ਗਈ, ਅਗੋਡਾ ਹੋ ਗਈ ਜਾਂ ਕਿਤੋਂ ਵੀ ਹੋ ਗਈ ਨਾ, ਤਾਂ hotel eighty one ਤੁਸੀਂ ਸਰਚ ਕਰਦੇ ਹੋ ਤਾਂ hotel eighty one ਦੇ ਨਾ ਤੁਹਾਨੂੰ ਇੱਥੇ ਸਾਰੇ ਹੋਟਲ ਆ ਜਾਣਗੇ। ਉੱਥੇ ਜਿਹੜਾ ਰੇਟ ਮਿਲਦਾ ਨਾ ਤੁਹਾਨੂੰ, ਜਿਵੇਂ ਅਸੀਂ ਅਸੀਂ ਪਹਿਲਾਂ ਇਹ ਹੋਟਲ ਦੋ ਦਿਨਾਂ ਲਈ ਲਿੱਤਾ ਸੀ, ਸਾਨੂੰ ਇਹ ਹੋਟਲ ਮਿਲਿਆ ਇੱਕ ਸੌ ਪੱਚੀ ਡਾਲਰ ਪਰ ਨਾਈਟ। ਇੱਕ ਸੌ ਪੱਚੀ ਡਾਲਰ ਪਰ ਨਾਈਟ ਦਾ ਮਤਲਬ ਇੰਡੀਆ ਦੇ ਅਕੋਰਡਿੰਗ ਇਹ ਪੈਂਹਠ ਛੇ ਹਜ਼ਾਰ ਪੈਂਹਠ ਸੌ ਦਾ ਹੋ ਗਿਆ, ਛੇ ਹਜ਼ਾਰ ਪੈਂਹਠ ਸੌ ਦਾ ਆਸਟ੍ਰੇਲੀਅਨ ਆਸਟ੍ਰੇਲੀਅਨ ਇੱਕ ਸੌ ਪੱਚੀ ਡਾਲਰ।
ਨਹੀਂ, ਇੱਕ ਸੌ ਪੱਚੀ ਆਸਟ੍ਰੇਲੀਅਨ ਸੀਗੇ, ਇੱਥੋਂ ਦੇ ਸੀਗੇ?
ਤਾਂ ਆਪਾਂ ਨੂੰ ਇਹ ਹੋ ਗਿਆ ਇਹ ਅਰਾਊਂਡ ਛੇ ਹਜ਼ਾਰ ਪੈਂਹਠ ਸੌ ਦਾ ਹੋ ਗਿਆ ਇੰਡੀਆ ਦੇ ਅਕੋਰਡਿੰਗ, ਠੀਕ ਆ। ਇਹੀ ਬਾਅਦ ਦੇ ਵਿੱਚ ਸਾਡਾ ਦਿਲ ਕੀਤਾ ਕਿ ਅਸੀਂ ਇੱਥੇ ਹੋਰ stay ਕਰੀਏ, ਤਾਂ ਫਿਰ ਅਸੀਂ ਕੀ ਕੀਤਾ, ਇਹਨੂੰ ਆਨਲਾਈਨ ਫੇਰ ਦੁਬਾਰਾ ਵੇਖਿਆ। ਪਰ ਅਸੀਂ ਆਨਲਾਈਨ ਦੁਬਾਰਾ ਕਿੱਥੋਂ ਵੇਖਿਆ? ਇਹਨਾਂ ਦੀ ਜਿਹੜੀ ਆਪਦੀ ਵੈਬਸਾਈਟ ਆ hotel eighty one ਦੀ ਨਾ, ਅਗਰ ਤੁਸੀਂ ਗੂਗਲ ਤੇ ਚੈੱਕ ਕਰੋਗੇ ਨਾ, hotel eighty one ਲਿਖੋਗੇ ਤਾਂ ਹੋਟਲ ਬੁਕਿੰਗ, ਤਾਂ ਤੁਹਾਨੂੰ ਇੱਥੇ ਵੈਬਸਾਈਟ ਇਹਨਾਂ ਦੀ ਆਪਦੀ ਆ ਜਾਊਗੀ ਤੇ ਉਹਦੇ ਵਿੱਚ ਸਿਰਫ ਤੁਹਾਨੂੰ hotel eighty one ਹੀ ਮਿਲਣਗੇ ਸਾਰੇ ਸਿੰਗਾਪੁਰ ਦੇ ਵਿੱਚ। ਉਹ ਹੈਗੇ ਆ ਘੱਟੋ ਘੱਟ ਪੰਦਰਾਂ ਵੀਹ ਹੋਟਲ ਹੋਣੇ ਆ। ਤੁਸੀਂ ਕਿਸੇ ਵੀ ਹੋਟਲ ਦਾ ਉੱਥੇ ਭਰੋ, ਸਿਲੈਕਟ ਕਰੋ, ਡੇਟ ਸਿਲੈਕਟ ਕਰੋ, ਉੱਥੇ ਪ੍ਰਾਈਸ ਆ ਜਾਊਗਾ। ਪ੍ਰਾਈਸ ਸਿੰਗਾਪੁਰ ਡਾਲਰ ਦੇ ਵਿੱਚ ਆਊਗਾ, ਪਰ ਉਹ ਸਸਤਾ ਹੋਊਗਾ। ਤੇ ਸਾਨੂੰ ਇਹ ਹੋਟਲ ਜਿਵੇਂ ਅਸੀਂ ਪਹਿਲਾਂ ਲਿੱਤਾ ਸੀ ਇੱਕ ਸੌ ਪੱਚੀਆਂ ਦਾ, ਉਹ ਬਣਦੇ ਸੀ ਸੌ ਇੱਕ ਸੌ ਦਸ ਡਾਲਰ ਸਿੰਗਾਪੁਰ ਦੇ, ਪਰ ਜਦੋਂ ਇਸ ਅਸੀਂ ਆਨਲਾਈਨ ਲਿੱਤਾ ਇਹਨਾਂ ਦੀ ਵੈਬਸਾਈਟ ਦੇ ਥਰੂ ਪਚਾਸੀ ਡਾਲਰ ਦਾ ਸਿੰਗਾਪੁਰ ਦੇ, ਤੇ ਜੋ ਆਸਟ੍ਰੇਲੀਆ ਦੇ ਬਣਦੇ ਆ ਸੌ ਡਾਲਰ, ਤੇ ਮਤਲਬ ਪੰਜ ਹਜ਼ਾਰ ਰੁਪਏ ਦੇ ਵਿੱਚ। ਤੇ ਉਹੀ ਸਾਨੂੰ ਪਹਿਲਾਂ ਮਿਲਿਆ ਸੀ ਪੈਂਹਠ ਸੌ ਰੁਪਏ ਦੇ ਵਿੱਚ, ਠੀਕ ਆ। ਤਾਂ ਇਸ ਕਰਕੇ ਤੁਸੀਂ ਇਹਨਾਂ ਦੀ ਵੈਬਸਾਈਟ ਤੇ ਜਾਓ ਤੇ ਉੱਥੇ ਜਾ ਕੇ ਤੁਸੀਂ hotel eighty one ਨੂੰ ਬੁੱਕ ਕਰੋ। ਤੇ ਬਾਕੀ ਰਹੀ ਗੱਲ ਬਾਜ਼ਾਰ ਬਜੂਰ ਦੀ, ਬਾਜ਼ਾਰ ਜਮਾਂ ਨਾਲ ਆ। ਜਿਵੇਂ ਆਹ ਹੋਟਲ ਹੈਗਾ ਪ੍ਰੀਮੀਅਮ, ਉਹ ਅੱਗੇ hotel eighty one ਆ, ਤੇ ਉਹ ਹੋਟਲ ਉਹ ਵੇਖੋ, ਇੱਕ ਉਹ hotel eighty one ਰਿਹਾ ਸਾਹਮਣੇ। ਇਹ ਹੈਗਾ ਪ੍ਰੀਮੀਅਮ ਹਾਲੀਵੁੱਡ, ਉਹ ਹੈਗਾ ਔਰਚਿਡ। ਉਹ ਜਮਾਂ ਸਾਹਮਣੇ ਬਾਜ਼ਾਰ ਆ ਤੇ ਆ ਆਪਣਾ ਹੋਟਲ ਸੀਗਾ। ਉਹ ਦੂਜਾ ਜਿਹੜੇ ਨੀਲੇ ਰੰਗ ਦੇ ਹੋਟਲ ਆ ਨਾ, ਇਹ hotel eighty one ਆ ਇੱਥੇ ਸਾਰੇ ਨੀਲੇ ਰੰਗ ਦੇ, ਠੀਕ ਆ। ਤੇ ਬਾਜ਼ਾਰ ਦੇ ਉਹ ਉੱਥੇ ਸਾਹਮਣੇ ਆਪਾਂ ਨੂੰ ਬੱਸ ਮਿਲ ਜਣੀ ਆ, ਬੱਸਾਂ ਜਿੱਥੇ ਮਰਜ਼ੀ ਚੱਲ ਜਾਓ ਆਪਣਾ। ਤੇ ਚਲੋ ਬਈ ਆਪਾਂ ਇਹ ਵੀਡੀਓ ਨੂੰ ਕਰਦੇ ਹਾਂ ਇੱਥੇ ਹੀ ਫਿਨਿਸ਼। ਰਿਵਿਊ ਹੋ ਸਕਦਾ ਤੁਹਾਨੂੰ ਵਧੀਆ ਲੱਗਾ ਹੋਵੇ, ਤੇ ਜੇਕਰ ਤੁਹਾਨੂੰ ਵੀ ਕੋਈ ਜਾਣਕਾਰੀ ਮਿਲੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਨੂੰ ਵੀ ਲਾਈਕ ਕਰਿਓ। ਤੇ ਅਗਰ ਸਿੰਗਾਪੁਰ ਦੇ ਵਲੌਗ ਵੇਖਣੇ ਆ ਤਾਂ ਉਹ ਵੇਖਿਓ ਜਰੂਰ, ਨੌ ਦਿਨ ਦੇ ਵਲੌਗ ਆਪਣੇ ਦਸ ਦਿਨ ਦੇ, ਤੇ ਉਹਦੇ ਵਿੱਚ ਆਪਾਂ ਸਾਰਾ ਕੁਝ ਸਮਝਾਇਆ ਵਾ ਕਿ ਸਿੰਗਾਪੁਰ ਦੇ ਵਿੱਚ ਅਗਰ ਤੁਸੀਂ ਟਰੈਵਲ ਕਰਨਾ ਵਾ ਤਾਂ ਤੁਹਾਨੂੰ ਕਿਹੜੇ ਕਿਹੜੇ ਪ੍ਰੋਬਲਮਾਂ ਆ ਸਕਦੀਆਂ ਤੇ ਕਿਵੇਂ ਕਿਵੇਂ ਆਪਾਂ ਇੱਥੇ ਸਾਰਾ ਕੁਝ ਕਰਨਾ ਨਾ, ਕਿਹੜੀ ਕਿਹੜੀ ਚੀਜ਼ਾਂ ਵੇਖਣ ਵਾਲੀਆਂ, ਤਾਂ ਤੁਸੀਂ ਉਹ ਵੇਖਿਓ ਜਰੂਰ। ਤੇ ਚਲੋ ਆਪਾਂ ਕਰਦੇ ਹਾਂ ਵਲੌਗ ਨੂੰ ਇੱਥੇ ਫਿਨਿਸ਼। ਹੋਪਫੁਲੀ ਤੁਹਾਨੂੰ ਵਧੀਆ ਲੱਗਾ ਹੋਊਗਾ। ਆਪਾਂ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦ ਤੱਕ ਵੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ ਤੇ ਨਮਸਕਾਰ ਬਾਈ। Bye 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 Nardi, bye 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 ਕਰਦੀ ਆ।
Bye bye.